ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੋ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈ, ਉਸੇ ਸੰਬੰਧ ਵਿੱਚ ਆਪਾਂ ਅੱਗੇ ਵੀ ਕਈ ਰੀਤਾਂ ਆਪ ਜੀ ਨੂੰ ਸਿਖਾਈਆਂ ਹਨ। ਔਰ Sees diya par sirar na diya ਪਹਿਲਾਂ ਆਪ ਜੀ ਨੇ ਕੁਝ ਸਮਾਂ ਪਹਿਲਾਂ ਚਲੰਤ ਕਹਿਰਵੇ ਵਿੱਚ ਬੜੀ ਹੀ ਪਿਆਰੀ ਰੀਤ ਕੀਤੀ ਸੀ। ਹੁਣ ਆਪਾਂ ਆਪ ਜੀ ਨੂੰ ਬੈਠਵੇਂ ਕਹਿਰਵੇ ਦੇ ਵਿੱਚ ਉਹੀ ਰੀਤ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹਨਾਂ ਵੱਲੋਂ ਗਾਈ ਹੋਈ ਧਰਮ ਹੇਤ ਸਾਕਾ ਜਿਨ ਕੀਆ Sees diya par sirar na diya ਕਰਵਾਉਣ ਜਾ ਰਹੇ ਹਾਂ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਵੀਡੀਓਜ਼ ਨੂੰ ਅੰਤ ਤੱਕ ਵੇਖਿਆ ਕਰੋ। ਬੈਲ ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਨਵੀਆਂ ਵੀਡੀਓਜ਼ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਦੇ ਹੋ ਨਾ ਤਾਂ ਕੱਲੀ ਕੱਲੀ ਚੀਜ਼, ਜਿਵੇਂ ਕਿ ਕੋਡਸ ਵਿੱਚ ਕਿਹੜੇ ਯੂਜ਼ ਹੋਣੇ ਨੇ, ਪੀਸ ਵਿੱਚ ਕਿਹੜੇ ਯੂਜ਼ ਹੋਣੇ ਨੇ ਛੋਟੇ ਛੋਟੇ, ਉਹ ਵੀ ਤੁਹਾਨੂੰ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਵੀਡੀਓ ਨੂੰ ਲੰਮੀ ਬਣਾਉਣ ਦੀ ਕੋਸ਼ਿਸ਼ ਕੋਈ ਨਹੀਂ ਕੀਤੀ ਜਾਂਦੀ, ਛੋਟੀ ਬਣਾਉਣ ਦੀ ਮੇਰੇ ਵੱਲੋਂ ਕੋਸ਼ਿਸ਼ ਹੁੰਦੀ ਹੈ ਤਾਂ ਜੋ ਥੋੜ੍ਹਾ ਜਲਦੀ ਹੀ ਤੁਹਾਨੂੰ ਸਾਰਾ ਮੈਟਰ ਜਿਹੜਾ ਉਹ ਸਮਝਾਇਆ ਜਾ ਸਕੇ। ਆਓ ਪਹਿਲਾਂ ਸ਼ਬਦ ਨੂੰ ਦੂਸਰੇ ਕਾਲੇ ਤੋਂ ਗਾਇਨ ਕਰਦੇ ਹਾਂ, ਉਪਰੰਤ ਵੀਰਾਂ ਤੇ ਭੈਣਾਂ ਦੋਵਾਂ ਸਕੇਲਾਂ ਤੋਂ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਗਾਉਂਦੇ ਹਾਂ ਜੀ, ਆਓ ਜੀ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, Sees diya par sirar na diya, Sees diya par sirar na diya। ਧਰਮ ਹੇਤ ਸਾਕਾ ਜਿਨ ਕੀਆ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਕਲੂ ਮੈਂ ਸਾਕਾ Sees diya par ਸਿਦਰ ਨਾ ਦੀਆ। ਧਰਮ ਹੇਤ ਸਾਕਾ ਜਿਨ ਕੀਆ। ਸਾ ਧਨ ਹੇਤ ਕੀਤੀ ਜਿਨ ਕਰੀ, ਕੀਤੀ ਜਿਨ ਕਰੀ। Sees diya ਪਰ ਸੀਨਾ ਉਚਰੀ, ਸੀਨਾ ਉਚਰੀ। Sees diya ਪਰ ਸਿਦਰ ਨਾ ਦੀਆ। Sees diya ਪਰ ਸਿਦਰ ਨਾ ਦੀਆ। ਧਰਮ ਹੇਤ ਸਾਕਾ ਜਿਨ ਕੀਆ। ਨਾਟਕ ਚੇਟਕ ਕੀਏ ਕੁਕਾਜਾ, ਕੀਏ ਕੁਕਾਜਾ। ਪ੍ਰਭ ਲੋਗਨ ਕੈ ਗਹਿ ਆਵਤ ਲਾਜਾ, ਆਵਤ ਲਾਜਾ। Sees diya ਪਰ ਸਿਦਰ ਨਾ ਦੀਆ। Sees diya ਪਰ ਸਿਦਰ ਨਾ ਦੀਆ। Sees diya ਪਰ ਸਿਰਰ ਨਾ ਦੀਆ। ਸੋ ਆਓ ਜੀ, ਹੁਣ ਹੌਲੀ ਹੌਲੀ ਪਹਿਲੇ ਵੀਰਾਂ ਵਾਲੇ ਸਕੇਲ ਤੋਂ, ਫਿਰ ਭੈਣਾਂ ਵਾਲੇ ਸਕੇਲ ਤੋਂ ਬੜੇ ਹੀ ਧਿਆਨ ਨਾਲ ਇਸ ਸ਼ਬਦ ਨੂੰ ਆਪਾਂ ਸਿੱਖਦੇ ਹਾਂ ਜੀ। ਆਓ ਜੀ, ਦੂਸਰੇ ਕਾਲੇ ਤੋਂ ਸਿੱਖੀਏ। ਸੀ ਧਰਮ ਹੇਤ ਸਾਕਾ ਜਿਨ ਕੀਆ। ਆਓ ਜੀ ਦੁਬਾਰਾ। ਧਰਮ ਹੇਤ ਸਾਕਾ ਜਿਨ ਕੀਆ, Sees diya ਪਰ ਪਰ ਸਿਰਰ ਨਾ ਦੀਆ, Sees diya ਪਰ ਸਿਰਰ ਨਾ ਦੀਆ। ਆਓ ਜੀ ਦੁਬਾਰਾ ਸਥਾਈ ਸਮੇਂ ਦੀ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, Sees diya ਪਰ ਸਿਰਰ ਨਾ ਦੀਆ। ਆਓ ਜੀ ਅੰਤਰਾ। ਤਿਲਕ ਤਿਲਕ ਜੰਜੂ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ, ਕਲੂ ਮਹਿ ਸਾਕਾ, Sees diya ਪਰ ਕੋੜ ਕੋੜ ਸਿਰਰ ਨਾ ਇਹ ਕੋਡ ਆਪ ਜੀ ਵਜਾ ਸਕਦੇ ਹੋ, ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਵੀ ਸਿੱਖਣ ਦੀ ਕੋਸ਼ਿਸ਼ ਕਰੀਏ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, Sees diya par sirar na diya, sees diya par sirar na diya। ਧਰਮ ਹੇਤ ਸਾਕਾ ਜਿਨ ਕੀਆ।
ਅੰਤਰਾ।
ਤਿਲਕ ਜੰਜੂ, ਤਿਲਕ ਜੰਜੂ, ਰਾਖਾ ਪ੍ਰਭ ਤਾ ਕਾ, ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ, ਕਲੂ ਮਹਿ ਸਾਕਾ,
Sees diya par
ਸਿਰ ਨ ਦੀਆ।
ਅੱਗੋਂ ਤੁਸੀਂ ਆਪਣੇ ਆਪ ਬਾਕੀ ਅੰਤਰੇ ਬਣਾ ਸਕਦੇ ਹੋ। ਕਈ ਵਾਰੀ ਵਿੱਚ ਫੋਨ ਦੂਸਰਾ ਵੱਜਣ ਕਰਕੇ ਡਿਸਟਰਬੈਂਸ ਹੋ ਜਾਂਦੀ ਹੈ, ਸੋ ਗਲਤੀਆਂ ਦੀ, ਭੁੱਲਾਂ ਚੁੱਕਾਂ ਦੀ ਮਾਫੀ ਸੰਗਤ ਅਤੇ ਸਤਿਗੁਰੂ ਜੀ ਬਖਸ਼ਣਯੋਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।